ਲਗਾਤਾਰ ਵੱਧਦੀ ਹੋਈ ਗਰਮੀ ਨੂੰ ਫੇਕਦੇ ਹੋਏ ਹੁਣ ਲਗਾਤਾਰ ਜਿਹੜਾ ਆ ਬਾਜ਼ਾਰਾਂ ਦੇ ਵਿੱਚ ਰੌਣਕ ਗਾਇਬ ਹੁੰਦੀ ਨਜ਼ਰ ਆ ਰਹੀ ਹੈ ਤਸਵੀਰਾਂ ਪਠਾਨਕੋਟ ਦੇ ਡਲੋਜੀ ਰੋਡ ਦੀਆਂ ਨੇ ਜਿੱਥੇ ਕਿ ਲਗਾਤਾਰ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਅਤੇ ਰਸ਼ ਰਹਿੰਦਾ ਸੀ ਇਸ ਰੋਡ ਤੇ ਪਰ ਅੱਜ ਦੇਖਣ ਨੂੰ ਮਿਲ ਰਿਹਾ ਹੈ ਕਿ ਗਰਮੀ ਵਧਣ ਦੇ ਕਾਰਨ ਜਿਹੜਾ ਆ ਰੌਣਕ ਜਿਹੜੀ ਘੱਟ ਗਈ ਆ ਅਤੇ ਲੋਕੀ ਵੀ ਬਾਜ਼ਾਰਾਂ ਵਿੱਚ ਘੱਟ ਹੀ ਦਿਖਾਈ ਦੇ ਰਹੇ ਨੇ ਉੱਤੇ ਹੀ ਸਿਹਤ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਲੋਕਾਂ ਨੂੰ ਗਰਮੀ ਦੇ ਵਿੱਚ ਘੱਟ ਹਰ ਰੋਜ਼ ਨਿਕਲਣਾ ਚਾਹੀਦਾ ਅਤੇ ਬਜ਼ੁਰਗ ਅਤੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ ਇਸ ਮੌਸਮ ਦੇ ਵਿੱਚ ਜਿਹੜੇ ਕੰਮ ਹੈ ਉਹ ਸਵੇਰੇ ਮਕਾ ਲੈਣੇ ਚਾਹੀਦੇ ਜਾਂ ਫਿਰ ਸੂਰਜ ਡੁੱਬਨ ਤੋਂ ਬਾਅਦ ਹੀ ਘਰੋਂ ਨਿਕਲ ਕੇ ਆਪਣੇ ਕੰਮ ਕਾਜ ਜਿਹੜੇ ਜ਼ਰੂਰੀ ਹੁੰਦੇ ਹਨ ਉਹਨਾਂ ਨੂੰ ਕਰਨਾ ਚਾਹੀਦਾ ਹੈ ਇਸ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਪਾਣੀ ਦੀ ਵਰਤੋਂ ਜੜੀ ਆ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ ਤਾਂ ਜੋ ਸਰੀਰ ਨੂੰ ਕਮਜ਼ੋਰੀ ਅਤੇ ਪਾਣੀ ਦੀ ਕਮੀ ਨਾ ਹੋ ਸਕੇ ਕਿਉਂਕਿ ਇਸ ਦੇ ਨਾਲ ਜਿਹੜੀ ਹੈ ਸਰੀਰ ਦੇ ਵਿੱਚ ਬਿਮਾਰੀ ਆ ਸਕਦੀ ਹੈ ਅਤੇ ਬੰਦੇ ਨੂੰ ਇਹ ਨੁਕਸਾਨ ਹੋ ਸਕਦਾ ਹੈ जागवानी के लिए पठानकोट तो धर्मेंद्र ठाकुर की रिपोर्ट जो व्यापार है वो गर्मी के कारण काफ़ी थोड़ा नरम पड़ा है लेकिन फिर भी मेरी लोगों से अपील है कि जैसे जैसे गर्मी बढ़ रही है आप उसी समय बाज़ार में जाएं जब आपको ज़रूरत हो ऐसे बाजार में घूमने का कोई फ़ायदा नहीं है सेहत का ध्यान रखें और अपना दिनचर्या जो है वो सुबह या शाम को करें और बीच में जब दोपहर में गर्मी ज़्यादा हो जाती है तो अपना परिवार का और अपना ध्यान रखें एडमिनिस्ट्रेशन से मेरी एक खास दरखास्त है कि जितनी गर्मी पड़ रही है प्लीज़ बच्चों के बारे में सोचते हुए स्कूलों में या तो छुट्टियाँ डाली जाए या उनके टाइम पीरियड में कोई कमी की जाए और ताकि बच्चों को बच्चों के बारे में कुछ सोचा जा सके ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਮੈਂ ਡਾਕਟਰ ਅਦਿਤੀ ਸਲਾਰੀਆ ਸਿਵਲ ਸਰਜਨ ਪਠਾਨਕੋਟ ਮੈਂ ਆਪਣੇ ਦਿਲਾਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਗਰਮੀ ਦਾ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਗਰਮੀ ਦਿਨੋ ਦਿਨ ਵੱਧਦੀ ਜਾ ਰਹੀ ਹੈ ਔਰ ਇਹਦੀ ਇੱਕ ਜਿਹੜੀ ਐਡਵਾਈਜ਼ਰੀ ਜਾਰੀ ਹੋਈ ਆ ਉਹਦੇ ਮੁਤਾਬਕ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਆ ਜਗਾ ਜਗਾ ਤੇ ਜਿਹੜੇ ਸਾਡੇ ਹੈਲਥ ਵੈਲਨੈਸ ਸੈਂਟਰ ਆ ਉਹਨਾਂ ਵਿੱਚ ਸੀਐਚਓ ਬੈਠੇ ਹੋਏ ਨੇ ਆਮ ਆਦਮੀ ਕਲੀਨਿਕ ਦੇ ਮੈਡੀਕਲ ਆਫੀਸਰ ਬੈਠੇ ਆ ਔਰ ਸਾਡੇ ਸੀਐਚਸੀਜ਼ ਔਰ ਇਸ ਜ਼ਿਲ੍ਹਾ ਹਸਪਤਾਲ 'ਚ ਜਿਹੜੇ ਡਾਕਟਰ ਅਲੱਗ-ਅਲੱਗ ਬੈਠੇ ਆ ਉਹ ਸਾਰੇ ਜਿਹੜੇ ਜਿਹੜੇ ਲੋਗਾਂ ਨੂੰ ਕੋਲ ਆ ਰਹੇ ਆ ਉਹਨਾਂ ਨੂੰ ਵਿੱਚ ਐਡਵਾਈਸ ਐਡਵਾਈਸ ਕਰ ਰਿਹਾ ਕਿਉਂਕਿ ਉਹਨਾਂ ਦੀ ਅਸੀਂ ਇੱਕ ਜਸਟ ਟ੍ਰੇਨਿੰਗ ਸੌਟ ਔਰ ਉਹਨਾਂ ਨੂੰ ਦੱਸਿਆ ਸੀਗਾ ਕਿ ਲੋਗਾਂ ਨੂੰ ਅਸੀਂ ਅਵੇਅਰ ਕਰਨਾ ਹੈ ਕਿ ਇਸ ਗਰਮੀ ਦੇ ਦੌਰਾਨ ਜਿਹੜਾ ਹੈ ਜਿਹੜਾ ਧੁੱਪ ਦਾ ਟਾਈਮ ਹੈਗਾ 10 ਵਜੇ ਤੋਂ ਬਾਅਦ ਤੁਸੀਂ ਜਿਹੜਾ ਹੈ ਧੁੱਪ ਦੇ ਵਿੱਚ ਘੱਟ ਕੰਮ ਕਰਨਾ ਹੈ ਜਿਹੜੇ ਲੋਕ ਮਜ਼ਦੂਰ ਨੇ ਉਹ ਜਾਂ ਜਿਹੜੇ ਮਜ਼ਦੂਰੀ ਦਾ ਕੰਮ ਕਰਦੇ ਨੇ ਉਹ ਦੁਪਹਿਰ ਨੂੰ 2-3 ਘੰਟੇ ਉਹਨਾਂ ਨੂੰ ਜਿਹੜਾ ਪੀਕ ਆਵਰਸ ਹੁੰਦੇ ਨੇ ਗਰਮੀ ਦੇ ਇਸ ਤਰ੍ਹਾਂ 4 ਵਜੇ ਤੱਕ ਕਹਿ ਲੋ 12 ਤੋਂ 4 ਵਜੇ ਤੱਕ ਦਾ ਜਿਹੜਾ ਪੀਕ ਆਵਰਜ਼ ਹੁੰਦੇ ਨੇ ਮੇਬੀ 1 ਤੋਂ 4 ਲਗਾ ਲਓ 3 ਘੰਟੇ ਦਾ ਜਾਂ 4 ਘੰਟੇ ਦਾ ਉਸ ਦੌਰਾਨ ਉਹ ਆਰਾਮ ਕਰਨ ਔਰ ਜਿਹੜਾ ਜ਼ਿਆਦਾ ਕੰਮ ਹੈ ਉਹ ਆਪਣਾ ਜਿਹੜਾ ਦਿਹਾੜੀਦਾਰ ਬੰਦਾ ਹੈ ਉਹਨੂੰ ਜਿੰਨਾ ਕੰਮ ਮਿਲਿਆ ਉਹ ਸਵੇਰੇ ਤੇ ਆਫਟਰਨੂਨ ਕਰੇ ਪੀਕ ਦੁਪਹਿਰ ਤੋਂ ਬਾਅਦ ਕਰੇ ਜ਼ਿਆਦਾ ਕੰਮ ਉਹ ਸਵੇਰੇ ਪ੍ਰਫਰ ਕਰਨ ਕਿ ਸਵੇਰੇ ਜ਼ਿਆਦਾ ਮੈਕਸਿਮਮ ਕੰਮ ਆਪਣਾ ਨਿਪਟਾਉਣਾ ਹੈ ਔਰ ਆਪਣੇ ਨਾਲ ਪਾਣੀ ਰੱਖਣ ਕਿਉਂਕਿ ਕਈ ਵਾਰੀ ਪਾਣੀ ਦੀ ਅਵੇਲੇਬਿਲਟੀ ਨਹੀਂ ਹੁੰਦੀ ਟਾਈਮ ਟੂ ਟਾਈਮ ਆਪਣੇ ਆਪ ਨੂੰ ਹਾਈਡਰੇਟ ਕਰਨਾ ਬਹੁਤ ਜ਼ਰੂਰੀ ਕਿਉਂਕਿ ਜਿਹੜਾ ਸਰੀਰ ਹੈ ਦਿਮਾਗ ਹੈ ਔਰ ਬਾਡੀ ਦਾ ਸੱਲ ਹੈ ਇਹ ਪਾਣੀ ਨਾਲ ਹੀ ਚੱਲਦੇ ਨੇ ਬਾਡੀ ਦਾ 72% ਜਿਹੜਾ ਹੈ ਉਹ ਪਾਣੀ ਹੈ ਇਸ ਲਈ ਪਾਣੀ ਦੀ ਕਮੀ ਨਹੀਂ ਆਣੀ ਚਾਹੀਦੀ ਕਿਸੇ ਵੀ ਹਾਲਤ ਚ ਰੋਟੀ ਕਿਸੇ ਟਾਈਮ ਨਹੀਂ ਵੀ ਮਿਲੇ ਜੇ ਨਹੀਂ ਕੀਕ ਮਿਲ ਰਹੀ ਬਾਰ ਨਹੀਂ ਹਾਈਜਨਿਕ ਮਿਲ ਰੀ ਪਰ ਪਾਣੀ ਤੋਂ ਬਿਨਾ ਕੋਈ ਵੀ ਬਾਰ ਇਹਨਾਂ ਦਿਨਾਂ ਦੇ ਵਿੱਚ ਨਾ ਨਿਕਲੇ ਇਸ ਤੋਂ ਇਲਾਵਾ ਦੁਪਹਿਰ ਨੂੰ ਜੇ ਕਿਸੇ ਤੁਸੀਂ ਟਰੈਵਲ ਕਰਨਾ ਹੈ ਜਾਂ ਜਾਣਾ ਟਰਤੇ ਜਾਣਾ ਪੈ ਗਿਆ ਬਾਈਕ ਤੇ ਜਾਣਾ ਪੈ ਗਿਆ ਤੇ ਸਾਰਿਆਂ ਨੂੰ ਇਹੀ ਐਡਵਾਈਸ ਹੈ ਕਿ ਆਪਣੇ ਸਿਰ ਤੇ ਕੈਪ ਟੋਪੀ ਜਾਂ ਕੋਈ ਵੀ ਪਰਨਾ ਟਾਵਲ ਉਹ ਜ਼ਰੂਰ ਆਪਣਾ ਰੱਖਣ ਉਹ ਲੋਗਾਂ ਨੂੰ ਕਹਾਂ ਕਿ ਆਪਣੇ ਸਿਰ ਤੇ ਜਿਸ ਤਰ੍ਹਾਂ ਉਹ ਗਿੱਲਾ ਤੌਲੀਆ ਜਾਂ ਉਹ ਕੁਝ ਆਪਣਾ ਰੱਖ ਕੇ ਚੱਲਦੇ ਨੇ ਕਿਉਂਕਿ ਸਿਰ ਤੇ ਤੋਂ ਜਿਹੜੀ ਸਾ ਮੈਕਸਿਮਮ ਹੀਟ ਡਿਸਿਪੇਟ ਵੀ ਇੱਥੋਂ ਹੁੰਦੀ ਹੈ ਔਰ ਹੀਟ ਐਬਜ਼orb ਵੀ ਬਾਡੀ ਇੱਥੋਂ ਕਰਦੀ ਹੈ ਇਸ ਤੋਂ ਇਲਾਵਾ ਗਰਮੀਆਂ ਦੇ ਵਿੱਚ ਜਿਹੜਾ ਹੈ ਅਸੀਂ ਐਡਵਾਈਸ ਇਹੀ ਕਰਦੇ ਹਾਂ ਕਿ ਜਿਹੜਾ ਇੱਕ ਸਕਿਨ ਦੇ ਜਿਹੜੇ ਇਸ਼ੂਸ ਕਈ ਲੋਗਾਂ ਨੂੰ ਬਹੁਤ ਆਉਂਦੇ ਨੇ ਵੀ ਧੁੱਪ ਚ ਘੁੰਮਦੇ ਨੇ ਤੇ ਉਸ ਦੇ ਵਿੱਚ ਜਿਹੜਾ ਸਨ ਬਰਨ ਵਗੈਰਾ ਬਹੁਤ ਹੁੰਦੇ ਨੇ ਇੱਕ ਤਾਂ ਹਲਕੇ ਰੰਗ ਦੇ ਕੱਪੜੇ ਪਾਣ ਜਿਹੜੇ ਕਿ ਹੀਟ ਘੱਟ ਐਬਸਾਰਬ ਕਰੇ ਔਰ ਪੂਰੀਆਂ ਬਾਵਾਂ ਦੇ ਸੂਤੀ ਕੱਪੜੇ ਪਾਏ ਜਾਣ ਇਹਦੇ ਵਿੱਚ ਸਿੰਥੈਟਿਕ ਕੱਪੜਾ ਬਿਲਕੁਲ ਨਾ ਪਾਇਆ ਜਾਏ ਜਿਹੜੀਆਂ ਲੇਡੀਜ਼ ਕਿਚਨ ਦੇ ਕੰਮ ਕਰਦੀਆਂ ਉਹਨਾਂ ਨੂੰ ਅਸੀਂ ਇਹੀ ਐਡਵਾਈਸ ਕਰਦੇ ਹਾਂ ਕਿ ਉਹਦੇ ਵਿੱਚ ਮੈਕਸਿਮਮ ਜਿਹੜੇ ਆ ਸੂਤੀ ਕੱਪੜੇ ਆਪਣੇ ਇਸਤੇਮਾਲ ਕਰੋ ਆਪਣੇ ਐਪਰਨ ਵਗੈਰਾ ਉਹ ਸਾਰੇ कॉटन ਦੇ ਹੀ ਹੋਣੇ ਚਾਹੀਦੇ ਨੇ ਆ ਇਸ ਤੋਂ ਇਲਾਵਾ ਜੇ ਕਿਸੇ ਨੂੰ ਕੋਈ ਲੂ ਲੱਗਣ ਦੀ ਜਾਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਂਦੀ ਹੈ ਜਾਂ ਕੋਈ ਪ੍ਰੋਬਲਮ ਆਂਦੀ ਹੈ ਤੇ ਉਹ ਜ਼ਿਲ੍ਹਾ ਹਸਪਤਾਲੀਆਂ ਅਲੱਗ-ਅਲੱਗ ਜਿਹੜੀਆਂ ਸਾਡੀਆਂ ਸਿਹਤ ਸੰਸਥਾਵਾਂ ਨੇ ਉਹਦੇ ਤੇ ਉਹ ਕਰ ਸਕਦੇ ਨੇ ਕਨੈਕਟ ਕਰ ਸਕਦੇ ਨੇ ਸਾਡਾ ਜਿਹੜਾ ਇਸ ਵੇਲੇ ਲੈਂਡਲਾਈਨ ਕੰਟਰੋਲ ਰੂਮ ਨੰਬਰ ਹੈਗੇ ਆ ਉਹ ਸਾਡਾ ਜਿਹੜਾ ਮੋਬਾਈਲ ਵਾਲਾ ਉਹ ਸੀ ਚਾਲੂ ਰੱਖਾਂਗੇ ਹਾਜੀ ਕੁਝ ਦਿਨਾਂ ਲਈ ਹਲਾਤਾਂ ਨੂੰ ਦੇਖਦੇ ਹੋਏ ਸਾਡਾ ਲੈਂਡਲਾਈਨ ਨੰਬਰ ਵੀ ਜਿਹੜੇ ਆ ਉਹ ਜਾਰੀ ਰਹਿਣਗੇ ਤੁਸੀਂ ਕੰਟੈਕਟ ਕਰ ਸਕਦੇ ਨੇ ਬੱਚੇ ਬਜ਼ੁਰਗ ਦੋਵਾਂ ਘਰਪਤੀ ਮਹਿਲਾ ਇਹੋ ਜਿਹਾ ਜਰੂਰ ਕਰਦੇ ਆ ਇਸ ਤਰ੍ਹਾਂ ਹੈ ਕਿ ਉਹ ਸੈਂਸਿਟਿਵ ਏਜ ਹੁੰਦੀ ਹੈ ਜਿਵੇਂ ਛੋਟੇ ਬੱਚੇ ਨੇ ਉਹ ਜਲਦੀ ਇਸ ਚੀਜ਼ ਦਾ ਸ਼ਿਕਾਰ ਹੋ ਜਾਂਦੇ ਨੇ ਸੋ ਜਿਹੜੀ ਉਹਨਾਂ ਦਾ ਜਿਹੜਾ ਪਲੇ ਟਾਈਮ ਹੈ ਸਕੂਲਾਂ ਦੇ ਵਿੱਚ ਵੀ ਘਟ ਕਰ ਦਿੱਤਾ ਜਾਂਦਾ ਹੈ ਨਾ ਜਿਹੜੇ ਆਊਟਡੋਰ ਗਰਾਊਂਡਸ ਦੇ ਵਿੱਚ ਔਰ ਉਹਨਾਂ ਦਾ ਖੇਡਣ ਦਾ ਸਮਾਂ ਜਾਂ ਤਾਂ ਲੇਟ ਈਵਨਿੰਗ ਜਾਂ ਮਾਰਨਿੰਗ ਆਵਰਸ ਦੇ ਵਿੱਚ ਕੀਤਾ ਜਾਂਦਾ ਸੇਮ ਬਜ਼ੁਰਗਾਂ ਵਾਸਤੇ ਵੀ ਕਿਉਂਕਿ ਉਹਨਾਂ ਚੋ ਇਮਿਊਨਿਟੀ ਵਿਦ ਏਜ ਥੋੜੀ ਜੀ ਘਟ ਜਾਂਦੀ ਆ ਤੇ اور ਜਿਹੜੀ ਪ੍ਰੈਗਨੈਂਟ ਵੂਮਨ ਹੈ ਉਹਨਾਂ ਨੂੰ ਐਕਸਟਰਾ ਪ੍ਰੋਟੈਕਸ਼ਨ ਦੀ ਵੀ ਜ਼ਰੂਰਤ ਹੈਗੀ ਆ ਕਿ ਉਹ ਜਿਹੜੇ ਗਰਮੀ ਦੇ ਘੰਟਿਆਂ ਦੇ ਵਿੱਚਕਾਰ ਇੱਕ ਤਾਂ ਬਾਹਰ ਨਾ ਜਾਣਾ ਆਊਟਡੋਰਸ ਨੂੰ ਅਵੋਇਡ ਕਰਨ ਤੇ ਆਪਣੇ ਆਪ ਨੂੰ ਹਰ ਵੇਲੇ ਹਾਈਡਰੇਟ ਕਰਕੇ ਰੱਖਣ ਪਾਣੀ ਦਾ ਜਿਹੜਾ ਹੈ ਉਹ ਲਗਾਤਾਰ ਪੀਂਦੇ ਰਹਿਣ ਦਿਨ ਦੇ ਟਾਈਮ ਜੀ